ਉਹ ਪੁੱਤ ਹਿਸਾਬ ਕਿਤਾਬ ਤੂੰ ਹੀ ਲਿਖਣਾ, ਹੁਣ ਮੈਂ ਤੇ ਲਿਖਣਾ ਨਹੀਂ ਆ।
ਹੂੰ।
ਤੇ ਜੋ ਤੂੰ ਲਿਖਣਾ ਲਿਖ ਲੈ, ਤੇਰੇ ਤੇ ਯਕੀਨ ਹੀ ਆ।
ਮੈਂ ਲਿਖਿਆ ਵਾ ਉਦਾਂ, ਤੁਸੀਂ ਇੱਕ ਵਾਰੀ ਫਿਰ ਵੇਖ ਲਿਓ।
ਅੱਛਾ
ਪੈਸੇ ਉਹਨਾਂ ਰੁਪਈਆ ਪੰਜ ਸੌ ਲੈ ਜੀ ਮੇਰੇ ਕੋਲ।
ਉਹ ਪੰਜ ਸੌ ਰੁਪਈਆ ਨਹੀਂ ਮੈਂ ਖੜਨਾ ਖੁੜਨਾ, ਨਾਲੇ ਮੈਨੂੰ ਗੱਡੀ ਦੇਈਂ, ਤੂੰ ਕੱਲਾ ਪ੍ਰਧਾਨ ਬਣਿਆ।
ਪ੍ਰਧਾਨਗੀ ਵਾਲੀ ਗੱਲ ਕਿਹੜੀ ਇਹਦੇ ਵਿੱਚ ਯਾਰ? ਕੰਮ ਤੂੰ ਇੱਕ ਰੁਪਈਆ ਦਾ ਨਹੀਂ ਕਰਦਾ ਤੇ ਚੀਜ਼ਾਂ ਤੈਨੂੰ ਸਾਰੀਆਂ ਚਾਹੀਦੀਆਂ।
ਉਹ ਯਾਰ ਗੱਡ- ਨਹੀਂ ਦੇਣੀ ਤੂੰ ਗੱਡੀ ਤੇ ਹਾਂ ਗੱਲ ਆ ਫਿਰ।
ਨਹੀਂ ਮਿਲਣੀ ਗੱਡੀ।
ਲਵਲੀ,
ਹਾਏ ਹਾਏ, ਇਹਨਾਂ ਨੂੰ ਕੀ ਹੋ ਗਿਆ ਵਾ?
ਹੂੰ।
ਪਤਾ ਤੂੰ ਹੁਣ ਹੈਗਾ ਵਾ ਪੁੱਤ ਮਿਹਨਤੀ, ਤੇ ਉਹ ਕਰਦਾ ਕੁਛ ਨਹੀਂ ਆ। ਜੇ ਭਲਕੇ ਮੰਨ ਲਾ ਮੈਂ ਪੈਲੀ ਇਕੱਠੀ ਰੱਖੀ, ਉਹਨੇ ਕਹਿਣਾ ਮੈਨੂੰ ਵੱਖਰੀ ਦੇ ਦਿਓ, ਤੇ ਮੁੜ ਕੇ ਜੋ ਕਪੱਤ ਪਊਗਾ ਤਾਂ ਕੀ ਕਰਨਾ?
ਡੈਡੀ ਗੱਲ ਤਾਂ ਤੁਹਾਡੀ ਸਾਰੀ ਠੀਕ ਵਾ, ਪਰ ਮੈਂ ਉਦਾਂ ਇਹ ਗੱਲ ਸੋਚਣ ਡਿਆ ਵਾਂ ਵੀ ਜੇ ਆਪਾਂ ਹੁਣ ਪੈਲੀ ਅੱਡ ਕਰ ਲਈ ਨਾ ਤੇ ਮੁੜ ਕੇ ਸਾਰੀ ਉਮਰ ਦਾ ਮੇਰਾ ਬਣ ਜਾਣਾ ਵਾ। ਡੈਡੀ ਜੀ ਤਾਂ ਉਹ ਮੜ ਜੀ
ਓਏ ਪੁੱਤ ਜੁਬਨ। ਹਾਂਜੀ ਦੱਸੋ।
ਮੈਂ ਕਹਿਣ ਡਿਆ ਸੀਗਾ, ਮੈਂ ਕਿਹਾ ਵੀ ਪੱਤੀਆਂ ਚਾਰ ਗਈਆਂ ਵਾ ਤੇ ਉਹ ਵੇਖ ਲੈਂਦੇ ਹਿਸਾਬ ਮਾੜਾ ਜਿਹਾ, ਨਾਲੇ ਲਿਖ ਲੈਂਦੇ ਬੁੱਕ 'ਚ।
ਹਾਂਜੀ। ਅੱਛਾ। ਉਹ ਪੁੱਤ ਹਿਸਾਬ ਕਿਤਾਬ ਤੂੰ ਹੀ ਲਿਖਣਾ, ਹੁਣ ਮੈਂ ਤੇ ਲਿਖਣਾ ਨਹੀਂ ਆ।
ਹੂੰ।
ਤੇ ਜੋ ਤੂੰ ਲਿਖਣਾ ਲਿਖ ਲੈ, ਤੇਰੇ ਤੇ ਯਕੀਨ ਹੀ ਆ।
ਮੈਂ ਲਿਖਿਆ ਵਾ ਉਦਾਂ, ਤੁਸੀਂ ਇੱਕ ਵਾਰੀ ਫਿਰ ਵੇਖ ਲਿਓ।
ਅੱਛਾ ਹਾਂ ਚਲੋ ਕੋਈ ਨਹੀਂ, ਮੈਂ ਫਿਰ
ਹੈਂ, ਜੇ ਕੋਈ ਘਾਟਾ ਵਾਧਾ ਹੋਊਗਾ ਇਹਦੇ ਵਿੱਚ ਹੀ ਲਿਖਿਆ ਜੇ, ਤੇ ਤੁਸੀਂ ਆਪੇ ਵੇਖ ਲਿਓ।
ਠੀਕ ਹੈ ਠੀਕ ਹੈ, ਚੱਲ ਠੀਕ ਆ।
ਤੇ ਉਹ ਮੇਰਾ ਇਹ ਇਰਾਦਾ ਸੀਗਾ ਵੀ ਹੁਣ ਕਮਾਦ ਵਾਲੀ ਪੈਲੀ ਤੇ ਵਿਹਲੀ ਹੋ ਗਈ ਆ, ਤੇ ਉਹ 'ਚ ਕਣਕ ਸੁੱਟ ਲੈਣੇ ਮਾੜੀ ਮੋਟੀ।
ਹਾਂਜੀ। ਉਹ ਤੇ ਪੁੱਤ ਤੇਰੀ ਮਿਹਨਤ ਹੀ ਆ, ਤੂੰ ਹੀ ਸਭ ਕੁਝ ਕਰਨਾ, ਉਹਨੇ ਤੇ ਹੱਥ ਨਹੀਂ ਲਾਉਂਦਾ ਕੰਮ ਨੂੰ।
ਹੈਂ, ਜੇ ਮੈਂ ਕਿਹਾ ਹੋ ਜਾਊਗੀ ਠੀਕ ਵਾ, ਤੇ ਜੇ ਕੱਚੀ ਰਹੂਗੀ ਤਾਂ ਗੁੱਜਰਾਂ ਨੂੰ ਦੇ ਦਾਂਗੇ,
ਚੱਲ ਇਦਾਂ ਕਰ ਲੈਨੇ ਆ।
ਹਨਾ। ਉੱਥੇ ਮਿੱਲ ਵਾਲਿਆਂ ਨੂੰ ਤੁਹਾਡਾ ਖਾਤਾ ਦਿੱਤਾ ਵਾ, ਤੇ ਉਹ ਪਰਚੀਆਂ ਦੇ ਪੈਸੇ ਕਹਿੰਦੇ ਆ ਵੀ ਮਹੀਨੇ ਕੁ ਤੱਕ ਆ ਜਾਣੇ ਆ।
ਅੱਛਾ।
ਤੁਹਾਨੂੰ ਪਤਾ ਘਾਟਾ ਵਾਧਾ ਵੀ ਕਰ ਦਿੰਦੇ ਕਈ ਵਾਰ, ਮੈਸੇਜ ਆ ਜਾਣਾ ਵਾ ਤੇ ਉਹ ਤੁਹਾਡੇ ਖਾਤੇ 'ਚ ਹੀ ਆਉਣੇ ਆ।
ਉਹ ਚਲੋ ਨਾਲ ਮੈਸੇਜ ਆ ਜਾਣਾ ਵਾ। ਹਾਂ ਠੀਕ ਆ।
ਹੈਂ, ਮੈਂ ਤਾਂ ਪਰਚੀਆਂ ਲੈ ਕੇ ਆਇਆ, ਮੈਂ ਕਿਹਾ ਵੇਖ ਲੈਂਦੇ ਤੇ ਫਿਰ ਤੁਸੀਂ ਹਿਸਾਬ ਵੇਖ ਲਓ।
ਨਹੀਂ ਨਹੀਂ ਚੱਲ ਉਹ ਨਹੀਂ ਕੋਈ ਨਹੀਂ, ਮੈਂ ਵੇਖ ਲੈਣਾ ਵਾ। ਤੂੰ ਇਦਾਂ ਕਰ, ਉਹਨੂੰ ਲੈ ਨਿੱਕੇ ਨੂੰ ਨਾਲ, ਲਵਲੀ ਨੂੰ, ਤੇ ਜਿਹੜੀ ਉਹ ਪੈਲੀ ਹੋਈ ਹੈ ਨਾ ਵਿਹਲੀ, ਤੇ ਉਹਦੇ 'ਚ ਕਣਕ ਬੀਜ ਲਓ ਫਿਰ।
ਠੀਕ ਆ। ਆਹੋ, ਕੋਈ ਨਹੀਂ, ਫਿਰ ਮੈਂ ਬੰਬੀ ਤੇ ਹੀ ਆ, ਮੈਂ ਮਗਰੇ ਚੱਲ ਜਾਂਦਾ ਉਹਦੇ ਤੇ ਜਾ ਕੇ ਤੇ ਉਹ ਵੇਖ ਕੇ ਤੇ ਕਰ ਲੈਂਦੇ ਆਪਾਂ।
ਚੱਲ ਇਦਾਂ ਕਰ ਲਓ ਫਿਰ।
ਹੈਂ, ਤੁਸੀਂ ਮਾੜਾ ਜਿਹਾ ਹਿਸਾਬ ਨੂੰ ਝਾਤੀ ਮਾਰ ਲਿਓ।
ਚਲ ਠੀਕ ਹੈ, ਕੋਈ ਗੱਲ ਨਹੀਂ, ਮੈਂ ਵੇਖ ਲਊ।
ਉਹ ਲਵਲੀ ਅੱਜ ਕਿੱਥੋਂ ਦਿਨ ਚੜ ਗਿਆ ਵਾ, ਬੰਬੀ ਤੇ ਬੈਠਾ ਵਾ?
ਓਏ ਆਹੋ ਯਾਰ, ਘਰ ਵੀ ਨਹੀਂ ਐਵੇਂ ਧੁੱਪ ਧੱਪ ਘੱਟ ਹੀ ਤੇ ਮੈਂ ਚੱਲ ਬੰਬੀ ਤੇ ਆ ਜਾਣਾ।
ਅੱਛਾ,
ਬਹਿ ਜਾ।
ਉਹ ਬੈਠੇ ਬਸ, ਮੈਂ ਤਾਂ ਚੱਲਿਆ ਪੈਲੀਆਂ 'ਚ। ਮੇਰਾ ਇਰਾਦਾ ਚੱਲ ਯਾਰ ਆ ਨਾ ਹੁਣ ਕਮਾਦ ਵੱਢਿਆ ਵਾ ਨਾ ਤੇ ਕਣਕ ਬੀਜ ਲਈਏ, ਤੇ ਮਰਾਂ ਮਾਸਾ ਹੱਲਾ ਮੇਰੇ ਨਾਲ।
ਆਹੋ। ਉਹ ਨਹੀਂ ਯਾਰ, ਮੇਰੀ ਤਾਂ ਲੱਤ 'ਚ ਪੀੜ ਹੋਣ ਡਈ ਆ, ਮੈਂ ਤਾਂ ਅੱਗੇ ਡੈਡੀ ਨੂੰ ਵੀ ਕਹਿ ਕੇ ਆਇਆ।
ਉਹ ਪੀੜਾਂ ਕਿਤੇ ਤੂੰ ਬੁੱਢਾ ਹੋ ਗਿਆ ਵਾ ਯਾਰ ਹੁਣੇ ਹੀ।
ਉਹ ਨਹੀਂ, ਪਤਾ ਨਹੀਂ ਕੀ ਗੱਲ ਹੋਈ ਆ, ਦੋ ਤਿੰਨ ਦਿਨ ਹੋ ਗਏ ਆ। ਤੇ ਬਹਿ ਜਾ, ਮੈਂ ਗੱਲ ਕਰਨੀ ਨਾਲੇ ਤੇਰੇ ਨਾਲ ਇੱਕ।
ਬੈਠੇ ਆ, ਦੱਸ।
ਉਹ ਗੱਲ ਇਹ ਆ ਵੀ ਮੁੰਡੇ ਦਾ ਵਾ ਜਨਮ ਦਿਨ ਕੱਲ, ਤੇ ਮੈਨੂੰ ਪੈਸਾ ਧੇਲਾ ਦੇ ਦੇ ਕੋਈ।
ਅੱਛਾ, ਪੈਸਾ ਲੈ ਜਾ, ਕਿੰਨੇ ਕੁ ਪੈਸੇ ਚਾਹੀਦੇ ਆ?
ਦੇ ਦੇ ਦੋ ਤਿੰਨ ਹਜ਼ਾਰ ਰੁਪਈਆ, ਉੱਥੇ ਕਿ ਲੋੜ ਪੈ ਹੀ ਜਾਂਦੀ ਹੈ।
ਆਹ ਦੋ ਤਿੰਨ ਹਜ਼ਾਰ ਉੱਥੇ ਕਰਨਾ ਵਾ, ਤੂੰ ਪਾਰਟੀ ਦੇਣੀ ਆ? ਰੁਪਈਆ ਖਾਣਾ ਪੰਜ ਸੌ ਤੇ ਲੈ ਜਾ।
ਉਹ ਚੱਲ ਕੋਲ ਚੰਗਾ ਹੁੰਦਾ ਵਾ, ਪੰਜ ਸੌ ਰੁਪਈਏ ਨਾਲ ਕੀ ਆਉਣ ਡਿਆ ਵਾ।
ਆਹ ਪੰਜ ਸੌ ਨਾ ਆਉਂਦੇ ਤੇ ਤੂੰ ਉੱਥੇ ਪਾਰਟੀ ਦੇਣੀ ਆ?
ਉਹ ਨਾਲੇ ਮੈਨੂੰ ਇਹ ਗੱਲ ਦਾ ਨਹੀਂ ਪਤਾ ਤੇ ਮੈਂ ਨਾ- ਨਾਲੇ ਗੱਡੀ ਖੜਨੀ ਆ।
ਉਹ ਕਿਹੜੀ ਗੱਲੋਂ, ਕੀ ਗੱਲ?
ਉਹ ਯਾਰ ਸਾਰਿਆਂ ਉੱਥੇ ਗੱਡੀ ਤੇ ਆਉਣਾ ਵਾ ਤੇ ਮੈਂ ਮੋਟਰਸਾਈਕਲ ਤੇ ਜਾਂਦਾ ਚੰਗਾ ਲੱਗੂਗਾ?
ਤੇ ਜੇ ਸਾਰਿਆਂ ਨੇ ਗੱਡੀ ਦੇਣਾ ਤੇ ਤੂੰ ਵੀ ਕਿਸੇ ਨਾਲ ਬਹਿ ਕੇ ਚੱਲ ਜਾ।
ਤੇ ਮੈਂ ਜ਼ਰੂਰ ਉਹਨਾਂ ਨੂੰ ਫੋਨ ਕਰਨਾ ਜਦੋਂ ਘਰ ਗੱਡੀ ਲੱਗੀ ਆ।
ਗੱਡੀ ਨਹੀਂ ਮਿਲਣੀ ਇਦਾਂ, ਗੱਡੀ ਇਹ ਰੱਖੀ ਆ ਕੀ ਗੱਲ ਘਰਦਿਆਂ ਵਾਸਤੇ ਕਿ ਵੰਗਾਰਾ ਭੁਗਤਣ ਨੂੰ?
ਉਹ ਮੰਗਾਰ ਕੋਈ ਨਹੀਂ, ਮੈਂ ਇਕੱਲੇ ਨਹੀਂ ਜਾਣਾ ਵਾ।
ਨਾ ਨਾ, ਗੱਡੀ ਨਹੀਂ ਮਿਲਣੀ ਹੈਗੀ।
ਲੈ
ਜੇ ਜਾਣਾ ਮੋਟਰਸਾਈਕਲ ਤੇ ਚੱਲ ਜੀ, ਪੈਸੇ ਉਹਨਾਂ ਰੁਪਈਆ ਪੰਜ ਸੌ ਲੈ ਜੀ ਮੇਰੇ ਕੋਲ।
ਉਹ ਪੰਜ ਸੌ ਰੁਪਈਆ ਨਹੀਂ ਮੈਂ ਖੜਨਾ ਖੁੜਨਾ, ਨਾਲੇ ਮੈਨੂੰ ਗੱਡੀ ਦੇਈਂ, ਤੂੰ ਇਕੱਲਾ ਪ੍ਰਧਾਨ ਬਣਿਆ।
ਪ੍ਰਧਾਨਗੀ ਵਾਲੀ ਗੱਲ ਕਿਹੜੀ ਇਹਦੇ ਵਿੱਚ ਯਾਰ? ਕੰਮ ਤੂੰ ਇੱਕ ਰੁਪਈਆ ਦਾ ਨਹੀਂ ਕਰਦਾ ਤੇ ਚੀਜ਼ਾਂ ਤੈਨੂੰ ਸਾਰੀਆਂ ਚਾਹੀਦੀਆਂ।
ਉਹ ਯਾਰ ਗੱਡ- ਨਹੀਂ ਦੇਣੀ ਤੂੰ ਗੱਡੀ ਤੇ ਹਾਂ ਗੱਲ ਆ ਫਿਰ।
ਨਹੀਂ ਮਿਲਣੀ ਗੱਡੀ।
ਲਵਲੀ।
ਹਾਏ ਹਾਏ, ਇਹਨਾਂ ਨੂੰ ਕੀ ਹੋ ਗਿਆ ਵਾ? ਕੀ ਹੋਇਆ ਤੁਹਾਨੂੰ?
ਰਮਨ, ਮੈਨੂੰ ਸੁਪਨਾ ਨਹੀਂ ਆ ਚੰਗਾ ਆਇਆ।
ਹਾਏ ਹਾਏ, ਕੀ ਹੋ ਗਿਆ? ਉੱਚੀ ਉੱਚੀ ਰੌਲਾ ਕਿਉਂ ਪਾਉਣ ਡੇ ਤੁਸੀਂ?
ਰੌਲਾ ਰਮਨ ਕੀ ਪਾਉਣਾ ਵਾ, ਮੈਨੂੰ ਸੁਪਨਾ ਨਹੀਂ ਚੰਗਾ ਆਇਆ।
ਸੁਪਨਾ ਨਹੀਂ ਚੰਗਾ ਆਇਆ? ਕੀ ਸੁਪਨਾ ਆਇਆ ਤੁਹਾਨੂੰ?
ਉਹ ਮੈਨੂੰ ਤੇ ਐਉਂ ਲੱਗਾ ਵੀ ਜਿੱਦਾਂ ਦੋਵੇਂ ਭਰਾ ਲੜਦੇ ਹੁੰਦੇ ਆ।
ਹਾਏ ਹਾਏ, ਐਵੇਂ ਤੁਹਾਨੂੰ ਸੁਪਨਾ ਆਇਆ ਵਾ, ਮਨ ਤੇ ਕੋਈ ਬੋਝ ਨਾ ਪਾਓ ਤੁਸੀਂ।
ਤੇ ਮੇਰਾ ਤਾਂ ਇਰਾਦਾ ਇਹਨਾਂ ਨੂੰ ਨਾ ਪੈਲੀ ਵੰਡਦਾ ਦੋਵਾਂ ਨੂੰ।
ਏਦਾਂ ਕਿੱਦਾਂ ਕਰ ਦੋਗੇ ਤੁਸੀਂ? ਪੈਲੀ ਕਿੱਦਾਂ ਵੰਡ ਦੋਗੇ? ਅਜੇ ਤੁਸੀਂ ਆਪ ਪੈਲੀ ਸਾਂਭਣ ਜੋਗੇ ਜੇ ਤੇ ਨਿਆਣੇ ਆ ਦੋਵੇਂ ਜਾਣੇ, ਤੇ ਨਾਲੇ ਇਹ ਆ ਵੀ ਜਿਹੜਾ ਨਿੱਕਾ ਵਾ ਉਹਦਾ ਤਾਂ ਦਿਮਾਗ ਏਦਾਂ ਦਾ, ਕੰਮ ਵੱਲ ਧਿਆਨ ਨਹੀਂ ਦਿੰਦਾ, ਤੇ ਪੈਲੀ ਕਿੱਦਾਂ ਵੰਡ ਕੇ ਉਹਨੂੰ ਦੇ ਦੋਗੇ?
ਮੈਨੂੰ ਮੈਨੂੰ ਤੇ ਲੱਗਦਾ ਜਿਸ ਤਰ੍ਹਾਂ ਨਾ ਸੁਪਨਾ ਸੱਚ ਹੀ ਹੁੰਦਾ ਵਾ ਨਾ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਕਿਸੇ ਵੇਲੇ ਹੋ ਜਾਂਦਾ ਵਾਧਾ ਘਾਟਾ ਏਦਾਂ ਹੀ, ਸੋਚੀਦਾ ਨਹੀਂ ਹੁੰਦਾ। ਤੇ ਉਹਨਾਂ ਨੂੰ ਸਮਝਾਇਆ ਕਰੋ ਤੁਸੀਂ, ਜਦੋਂ ਬਾਹਰ ਬੰਬੀ ਤੇ ਜਾਂਦਾ ਹੁੰਦਾ ਨਾ ਲਵਲੀ, ਦੋਵਾਂ ਭਰਾਵਾਂ ਨੂੰ ਲਾਗੇ ਬੈ- ਬਿਠਾ ਕੇ ਸਮਝਾਇਆ ਕਰੋ ਵੀ ਪੁੱਤ ਸਭ ਕੁਝ ਤੁਹਾਡਾ ਹੀ ਆ, ਮੈਂ ਤਾਂ ਤੁਹਾਡਾ ਨੌਕਰ ਵਾਂ ਜਿਹੜਾ ਸਾਰਾ ਕੰਮ ਕਰਦਾ ਵਾਂ।
ਰਮਨ ਕੰਮ ਤੇ ਕਰਦਾ ਸਾਰਾ ਜੋਬਨ, ਇਹ ਤਾਂ ਕੰਮ ਨੂੰ ਹੱਥ ਨਹੀਂ ਲਾਉਂਦਾ।
ਤੇ ਮੇਰੀ ਗੱਲ ਸੁਣ, ਹੁਣ ਲਾਉਂਦਾ ਤੇ ਨਹੀਂ ਗਾ ਤੇ ਉਹਨੂੰ ਕਿਹੜਾ ਘਰੋਂ ਕੱਢ ਦੇਣਾ ਵਾ? ਸਾਡੀ ਤੇ ਹੁਣ ਵਾਹ ਸਮਝਾਉਣ ਵਾਲੀ ਆ ਨਾ ਵੀ ਬੱਚੇ ਨੂੰ ਸਮਝਾਈਏ। ਤੇ ਜੇ ਹੁਣ ਏਦਾਂ ਕਰੀ ਜਾਵਾਂਗੇ, ਉਹ ਕੰਮ ਨੂੰ ਹੱਥ ਨਹੀਂ ਲਾਉਂਦਾ, ਉਹ ਕੰਮ ਨੂੰ ਹੱਥ ਨਹੀਂ ਲਾਉਂਦਾ, ਤੇ ਫਿਰ ਨਿਆਣਾ ਓਦਾਂ ਦਾ ਨਿਕੰਮਾ ਹੋ ਜਾਂਦਾ ਵਾ। ਨਾਲੇ ਤੇ ਜੇ ਵਿਆਹੁਣ ਵਾਲਾ ਕੁਵਾਰਾ ਵਾ, ਉਹ ਕੀ ਸੋਚੂਗਾ ਵੀ ਮੇਰੇ ਮਾਂ ਪਿਓ ਨੇ ਮੈਨੂੰ ਹੁਣੇ ਵੱਖਰੇ ਕਰਤਾ ਵਾ। ਕਿੱਦਾਂ ਦੀਆਂ ਗੱਲਾਂ ਕਰਨ ਡਏ ਜੇ ਤੁਸੀਂ?
ਤੇ ਜਾਂ ਤਾਂ ਰਮਨ ਉਹਦਾ ਫਿਰ ਵਿਆਹ ਕਰਦੀ ਏ।
ਤੇ ਵਿਆਹ ਤਾਂ ਕੋਈ ਗੱਲ ਨਹੀਂ, ਕਰਨਾ ਹੀ ਆ। ਮੈਂ ਕਿਹਾ ਵਾ ਇੱਕ ਦੋ ਜਾਣਿਆਂ ਨੂੰ, ਦੱਸ ਪਾਉਣਗੇ ਕੁੜੀ ਦੀ ਤਾਂ ਕਰ ਦਿੰਨੇ ਆ।
ਉਹ ਮੈਨੂੰ ਇਹ ਆ ਵੀ ਜਿਸ ਤਰ੍ਹਾਂ ਅਸੀਂ ਜੋਬਨ ਨੂੰ ਹਰ ਇੱਕ ਕੰਮ ਕਹਿੰਦੇ ਆ ਵੀ ਆਹ ਕੰਮ ਇਦਾਂ ਨਹੀਂ, ਜੋ ਖਾਦ ਲਿਆਉਣੀ ਆ, ਪੈਸਾ ਧੇਲਾ ਲਿਆਉਣਾ ਵਾ, ਫੇਰ ਕਿਤੇ ਜਾ ਕੇ ਉਹਦੇ ਹੱਥੀਂ ਪਊਗਾ ਵੀ ਮਾਂ ਪਿਓ ਮੈਨੂੰ ਪੁੱਛਦੇ ਨਹੀਂ, ਤੈਨੂੰ ਪੁੱਛਦੇ ਆ।
ਉਹ ਮੇਰੀ ਗੱਲ ਸੁਣੋ, ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ, ਬੱਚੇ ਇੱਕੋ ਜਿਹੇ ਨੀ ਗੇ ਹੁੰਦੇ, ਵਾਧਾ ਘਾਟਾ ਹੁੰਦਾ ਵਾ।
ਉਹ ਰਮਨ ਤੂੰ ਕਿਉਂ ਨਹੀਂ ਸਮਝਦੀ? ਉਹਨੂੰ ਕਿਸੇ ਨੇ ਅੱਡੇ ਤੇ ਕਹਿ ਤਾ ਨਾ ਮੁੰਡਿਆਂ ਨੇ ਵੀ ਆਹ ਕਰਕੇ ਤੇ ਤੇਰੀ ਤੇ ਘਰ 'ਚ ਪੁੱਛ ਗਿੱਛ ਨਹੀਂ ਆ, ਤੇ ਉਹ ਕਿਉਂ ਨਾ ਹੱਥੀਂ ਪਊਗਾ ਉਹਦੇ ਉਹ।
ਏਦਾਂ ਦੀਆਂ ਗੱਲਾਂ ਨਹੀਂ ਸੋਚੀਦੀਆਂ ਹੁੰਦੀਆਂ, ਕਿਹੜੀਆਂ ਸੋਚਾਂ ਵਿੱਚ ਪੈ ਗਏ ਜੇ ਤੁਸੀਂ?
ਚੱਲ ਰਮਨ, ਮੈਂ ਵੇਖਦਾ ਵੀ ਜੋਬਨ ਕਿੱਥੇ ਆ, ਤੂੰ ਬਹਿ ਫਿਰ ਹੈਂ।
ਹਾਏ ਰੱਬਾ, ਇਹਨਾਂ ਨੂੰ ਕਿੱਦਾਂ ਦਾ ਸੁਪਨਾ ਆਇਆ ਵਾ? ਮੈਂ ਤੇ ਇਹ ਆਨੀ ਆ ਵੀ ਇਹ ਸੁਪਨਾ ਨਾ ਝੂਠ ਹੀ ਹੋਵੇ, ਦੋਵਾਂ ਭਰਾਵਾਂ ਦਾ ਪਿਆਰ ਬਣਿਆ ਰਵੇ। ਹਾਏ, ਜੇ ਇੱਕ ਦੂਜੇ ਹੱਥੀਂ ਪੈ ਗਏ ਨਾ, ਬੜਾ ਮੁਸ਼ਕਲ ਹੋ ਜਾਣਾ ਵਾ, ਸ਼ਰੀਕਾਂ ਦੀਆਂ ਗੱਲਾਂ ਵੀ ਹੋ ਜਾਣੀਆਂ ਵਾ ਵੀ ਦੋਵੇਂ ਭਰਾ ਲੜ ਲੜ ਕੇ ਮਰਨ ਲੱਗੇ ਆ ਹੁਣ।
ਜੋਤ, ਨਿਬੜ ਗਿਆ ਕੰਮ?
ਹਾਂਜੀ। ਹਾਂਜੀ, ਬਸ ਥੋੜਾ ਹੀ ਰਹਿ ਗਿਆ।
ਅੱਛਾ, ਇਦਾਂ ਕਰੋ, ਇਹਦੇ ਵਿੱਚ ਪਰਚੀਆਂ ਵਾ ਤੇ ਬੈਂਕ ਬੁੱਕ ਦਾ ਹੋਰ ਸਮਾਨ ਵਾ, ਤੇ ਆਹ ਰੱਖ ਲਓ ਆਪਣੇ ਕੋਲ।
ਠੀਕ ਹੈ। ਠੀਕ ਹੈ।
ਤੇ ਉਹ ਮੈਂ ਤਾਂ ਗਿਆ ਹਾਂ ਡੈਡੀ ਕੋਲ, ਮੈਂ ਕਿਹਾ ਚੱਲ ਥੋੜਾ ਬਹੁਤਾ ਹਿਸਾਬ ਜਿਹੜਾ ਪਰਚੀਆਂ ਚਾਰ ਸੁੱਟੀਆਂ ਵਾ ਤੇ ਉਹਦਾ ਲਿਖਾ ਆਉਣਾ ਵਾ।
ਹਾਂਜੀ। ਠੀਕ ਹੈ।
ਤੇ ਉਹ ਕਹਿੰਦੇ ਕਹਿੰਦੇ ਤੂੰ ਆਪ ਹੀ ਲਿਖ ਲੈ ਜਿੱਦਾਂ ਵੀ ਕਰਨੀ ਆ, ਹੁਣ ਤੈਨੂੰ ਪਤਾ ਹੀ ਹੈ ਕਹਿੰਦੇ ਹਿਸਾਬ।
ਚਲੋ ਤੁਸੀਂ ਡੈਡੀ ਨੂੰ ਹੀ ਦੇ ਦਿੰਦੇ ਤੇ ਵਧੀਆ, ਤੁਹਾਨੂੰ ਪਤਾ ਵੀ ਲਵਲੀ ਬਾਅਦ ਚ ਗਏ ਨਾ, ਕਿਉਂਕਿ ਅਜੇ ਕੰਮ ਕਾਰ ਤੇ ਕੋਈ ਨਹੀਂ ਕਰਦਾ, ਤੇ ਕੱਲ ਨੂੰ ਜਦੋਂ ਵਿਆਹ ਵੀ ਹੋਣਾ ਮੁੜ ਕੇ ਸਾਰੀਆਂ ਚੀਜ਼ਾਂ ਦਾ ਹਿਸਾਬ।
ਨਹੀਂ ਨਹੀਂ, ਮੈਂ ਹਿਸਾਬ ਸਾਰਾ ਡੈਡੀ ਤੇ ਲਿਖ ਕੇ ਨਾ ਤੇ ਇੱਕ ਆਪਣੇ ਕੋਲ ਵੀ ਰੱਖੀ ਆ ਤੇ ਇੱਕ ਡੈਡੀ ਨੂੰ ਦੇਤੀ ਆ। ਜਿਹੜੀ ਪੱਕੀ ਆ ਨਾ ਉਹ ਡੈਡੀ ਕੋਲ ਹੀ ਆ। ਤੇ ਮੈਂ ਸਾਰਾ ਹਿਸਾਬ ਲਿਖਿਆ ਵਾ, ਮੈਂ ਕਿਹਾ ਇੱਕ ਤੁਸੀਂ ਨਿਗਾਹ ਮਾਰ ਲਓ ਤੇ ਜੇ ਕੋਈ ਲੱਗਦਾ ਘਾਟਾ ਵਾਧਾ ਤੇ ਮੈਨੂੰ ਦੱਸ ਦਿਓ, ਹਨਾ।
ਚਲੋ। ਆਹ ਚਲੋ ਵੇਖ ਲਓ ਜਿੱਦਾਂ ਵੀ ਠੀਕ ਲੱਗਦਾ।
ਤੇ ਬਾਕੀ ਮੈਂ ਕਿਹਾ ਚਲੋ ਸਾਂਭ ਕੇ ਰੱਖੀ ਪਰਚੀਆਂ।
ਕੋਈ ਨਹੀਂ।
ਮੈਂ ਬੰਬੀ ਤੋਂ ਹੋ ਕੇ ਆ ਗਿਆ ਤੇ ਉਹ ਕੁੜੀ ਨੂੰ ਵੇਖ ਉੱਤੇ ਬੈਠੀ ਆ।
ਹੋ ਆਓ ਤੁਸੀਂ।
ਹੈਂ ਹਾਂ ਚੰਗਾ।
ਚੱਲੀ ਆ ਮੈਂ ਉੱਤੇ ਹੀ, ਹਾਂਜੀ।
ਡੈਡੀ ਜੀ, ਬੁਲਾਇਆ ਸੀਗਾ, ਕੰਮ ਹੀ ਕੋਈ?
ਹਾਂਜੀ। ਉਹ ਯਾਰ ਕੰਮ ਹੀ ਤੇਰੇ ਨਾਲ ਬਹੁਤ ਜ਼ਰੂਰੀ।
ਦੱਸੋ।
ਨਹੀਂ, ਇਹ ਤਾਂ ਫਿਕਰ ਵਾਲੀ ਵੀ ਗੱਲ ਕੋਈ ਨਹੀਂ ਆ।
ਅੱਛਾ।
ਵੇਖ ਮੇਰੇ ਅਹ, ਮੇਰਾ ਇਰਾਦਾ ਵਾ ਵੀ ਜਿਹੜੀ ਪੈਲੀ ਆ ਨਾ, ਉਹ ਯਾਰ ਮੈਂ ਤੁਹਾਡੇ ਨਾਂ ਲਾ ਦਾਂ।
ਹਾਂ, ਸਾਡੇ ਦੋਵਾਂ ਦੇ ਨਾਲ
ਹਾਂ, ਦੋਵਾਂ ਦੇ ਨਾਂ ਵੱਖੋ ਵੱਖ ਲਾ ਦੇਣਾ।
ਕੋਈ ਗੱਲ ਹੋਈ ਹੈ? ਹਿਸਾਬ 'ਚ ਕੋਈ ਫਰਕ ਨਿਕਲਿਆ?
ਨਹੀਂ ਨਹੀਂ ਨਹੀਂ, ਹਿਸਾਬ 'ਚ ਕੋਈ ਫਰਕ ਨਹੀਂ ਆ।
ਹਾਂ
ਪਤਾ ਤੂੰ ਹੁਣ ਹੈਗਾ ਵਾ ਪੁੱਤ ਮਿਹਨਤੀ, ਤੇ ਉਹ ਕਰਦਾ ਕੁਛ ਨਹੀਂ ਆ। ਜੇ ਭਲਕੇ ਮੰਨ ਲਾ ਮੈਂ ਪੈਲੀ ਇਕੱਠੀ ਰੱਖੀ, ਉਹਨੇ ਕਹਿਣਾ ਮੈਨੂੰ ਵੱਖਰੀ ਦੇ ਦਿਓ, ਤੇ ਮੁੜ ਕੇ ਜੋ ਕਪੱਤ ਪਊਗਾ। ਤੇ ਮੇਰਾ ਇਰਾਦਾ ਤੂੰ ਤੇ ਹੈਗਾ ਵਾ ਮਿਹਨਤੀ, ਟਰੈਕਟਰ ਦਾ ਕੰਮ ਕੁਮ ਤੂੰ ਆਉਂਦਾ ਸਾਰਾ ਹੀ, ਠੀਕ ਹੈ ਕਿ ਨਹੀਂ? ਤੇ ਫਸਲ ਤੂੰ ਆਪਣੀ ਪੁੱਤ ਬਚਾ ਲਿਆ ਕਰਨੀ ਆ। ਇਹਦਾ ਕੀ ਪਤਾ ਅਮਲੀ ਨਿਕਲਣਾ ਕੀ ਨਿਕਲਣਾ, ਭਲਕੇ ਵੇਚ ਜੂਗਾ ਤੇ ਕੀ ਕਰਨਾ।
ਡੈਡੀ, ਗੱਲ ਤਾਂ ਤੁਹਾਡੀ ਸਾਰੀ ਠੀਕ ਵਾ, ਪਰ ਮੈਂ ਉਦਾਂ ਇਹ ਗੱਲ ਸੋਚਣ ਡਿਆ ਵਾਂ ਵੀ ਜੇ ਆਪਾਂ ਹੁਣ ਪੈਲੀ ਅੱਡ ਕਰ ਲਈ ਨਾ ਤੇ ਮੁੜ ਕੇ ਸਾਰੀ ਉਮਰ ਦਾ ਮੇਰਾ ਬਣ ਜਾਣਾ ਵਾ। ਨਾਲੇ ਤੇ ਲੋਕਾਂ ਜੋਤ ਨੂੰ ਗੱਲਾਂ ਕਰਨੀਆਂ, ਕਿਸੇ ਨੇ ਤੁਹਾਨੂੰ ਮਾੜਾ ਕਹਿਣਾ, ਕਿਸੇ ਨੇ ਮੰਮੀ ਨੂੰ ਕਹਿਣਾ ਤੇ ਕਿਸੇ ਨੇ ਮੈਨੂੰ ਕਹਿਣਾ, ਹਨਾ। ਤੇ ਉਦਾਂ ਚਲੋ ਤੁਹਾਡੀ ਗੱਲ ਠੀਕ ਵਾ, ਮੈਨੂੰ ਪਤਾ ਵਾ ਵੀ ਲਵਲੀ ਹੈ ਥੋੜਾ ਮਨ ਮਰਜ਼ੀ ਦਾ ਹੀ ਆ ਕੰਮ, ਤੇ ਪਰ ਇਹ ਆ ਵੀ ਅਜੇ ਥੋੜਾ ਜਿਹਾ ਰੁਕ ਜਾਂਦੇ ਆ, ਇੱਕ ਵਾਰੀ ਵਿਆਹ ਹੋ ਜਾਊਗਾ ਨਾ ਤੇ ਬੇਸ਼ੱਕ ਤੁਸੀਂ ਆਪ ਹੀ ਦੋਵਾਂ ਦੇ ਨਾਂ ਪੈਲੀ ਬਰਾਬਰ ਕਰ ਦਿਓ।
ਓਏ ਉਹ ਜੋਬਨ, ਉਹ ਤੇ ਤੇਰੀ ਗੱਲ ਠੀਕ ਆ। ਇਹਨੂੰ ਕੁੜੀ ਕਿਸੇ ਨੇ ਦੇਣੀ ਆ ਯਾਰ ਵੇਲੇ ਨੂੰ?
ਉਹ ਚਲੋ ਕਿਤੇ ਨਾ ਕਿਤੇ ਸੰਜੋਗ ਤੇ ਲਿਖੇ ਹੀ ਹੋਣਗੇ ਹੈਂ। ਉਦਾਂ ਇੱਕ ਵਾਰੀ ਤੁਸੀਂ ਆਪ ਇਹਨੂੰ ਸਮਝਾਓ, ਗੁੱਸੇ 'ਚ ਨਾ ਕਹਿਓ, ਪਿਆਰ ਨਾਲ ਸਮਝਾਓ ਇਹਨੂੰ ਬਿਠਾਲ ਕੇ ਵੀ ਤੂੰ ਥੋੜਾ ਬਹੁਤਾ ਕੋਈ ਕੰਮ ਕੁਮ ਲੱਭ। ਮੈਂ ਵੀ ਡੈਡੀ ਨੂੰ ਕਿਹਾ ਸੀਗਾ, ਮੈਂ ਇਹਨੂੰ ਇਹ ਗੱਲ ਕਹੀ ਸੀ ਪੈਲੀਆਂ 'ਚ, ਮੈਂ ਕਿਹਾ ਵੀ ਤੂੰ ਹੁਣ ਪੜ੍ਹਿਆ ਵਾ, ਡਿਗਰੀ ਕੀਤੀ ਆ, ਤੇ ਮੈਂ ਕਿਹਾ ਗਾਂਹ ਤੂੰ ਕਿਤੇ ਪ੍ਰਾਈਵੇਟ ਨੌਕਰੀ ਕਰ ਲਾ, ਤੇ ਨਾਲ ਮੈਂ ਕਿਹਾ ਪੈਲੀ ਹੈਗੀ ਆ।
ਹਾਂ, ਡਿਗਰੀ ਕੀਤੀ ਹੈ। ਹਾਂ,
ਹੁਣ ਬਹੁਤਾ ਨਹੀਂ ਮਿਹਨਤ ਕਰੀਏ ਤੇ ਕਿੱਲੇ 'ਚੋਂ ਬੰਦਾ ਲੱਖ ਰੁਪਈਆ ਤੇ ਕੱਢ ਹੀ ਲੈਂਦਾ ਵਾ, ਤੇ ਤਿੰਨ ਲੱਖ ਦੇ ਸਾਲ ਦਾ ਇਹ ਹੋ ਗਿਆ, ਤੇ ਨਾਲ ਥੋੜਾ ਬਹੁਤਾ ਉੱਤੋਂ ਹੋਰ ਕਰੀ ਜਾਵੇ, ਪੰਦਰਾਂ ਵੀਹ ਹਜ਼ਾਰ ਤੇ ਕਿਤੇ ਲੱਗਾ ਰਵੇ।
ਕੱਢ ਲੈਂਦਾ ਸਾਲ ਦਾ। ਹੋ ਗਿਆ। ਉਹ ਪੁੱਤ ਸਾਰਾ ਸਾਰਾ ਦਿਨ ਤੇ ਅੱਡੇ 'ਚ ਲੰਘ ਜਾਂਦੀ ਉਹਦੀ, ਤੇ ਜਿਹੜਾ ਬੰਦਾ ਇੱਕ ਵਾਰੀ ਅੱਡਿਆਂ 'ਚ ਬਹਿਣ ਲੱਗ ਪਏ ਨਾ, ਉਹ ਨਹੀਂ ਮੁੜ ਕੇ ਇਹ ਕੰਮ ਕਰ ਸਕਦਾ।
ਤੁਸੀਂ ਇਦਾਂ ਕਰੋ, ਇੱਕ ਵਾਰੀ ਨੂੰ ਸਮਝਾਓ, ਫਿਰ ਵੇਖਦੇ ਆ ਕੀ ਕਰਨਾ। ਤੇ ਪੈਲੀ ਦਾ ਜੇ ਨਾਂ ਨਾ ਲਿਓ ਕਿਸੇ ਦੇ ਲਾਗੇ ਹੋਰ, ਠੀਕ ਆ?
ਉਹ ਪੁੱਤ ਤੇਰੇ ਨਾਲ ਹੀ ਸਲਾਹ ਕੀਤੀ ਆ।
ਉਹ ਨਹੀਂ ਨਹੀਂ, ਉਹ ਤੇ ਮੈਨੂੰ ਪਤਾ ਵਾ ਤੁਸੀਂ ਮੇਰੇ ਨਾਲ ਕੀਤੀ ਆ। ਚਲੋ ਮੈਂ ਕਿਹਾ ਜੇ ਹੋਰ ਕਿਸੇ ਨਾਲ ਦੱਸਾਂਗੇ, ਗਾਂਹ ਦੀ ਗਾਂਹ ਗੱਲ ਤੁਰੂਗੀ। ਤੁਹਾਨੂੰ ਪਤਾ ਇੱਕ ਵਾਰੀ ਇਹੋ ਜਿਹੀਆਂ ਗੱਲਾਂ ਘਰਾਂ 'ਚ ਹੋ ਜਾਣ ਤੇ ਲੋਕੀ ਤੇ ਝੱਟ ਚੁੱਕਦੇ, ਹਨਾ।
ਚੁੱਕ ਲੈਂਦੇ ਆ।
ਤੇ ਤੁਸੀਂ ਇੱਕ ਵਾਰੀ ਗੱਲ ਕਰਿਓ ਜ਼ਰੂਰ ਇਹਦੇ ਨਾਲ। ਹੈ ਆਹ ਪਰ ਪੁਰਾਣੇ ਘਰ ਬੈਠਾ ਜੇ, ਚੱਲ ਜਾਓ ਉੱਥੇ।
ਚਲ ਮੈਂ ਕਰੂੰਗਾ। ਅੱਛਾ ਅੱਛਾ, ਚਲ ਠੀਕ ਆ।
ਗੱਲ ਤੇ ਜੋਬਨ ਦੀ ਵੀ ਠੀਕ ਆ ਤੇ ਜੇ ਬਾਹਰ ਕਿਸੇ ਨੂੰ ਪਤਾ ਲੱਗਾ ਤੇ ਰੌਲਾ ਪਊਗਾ। ਤੇ ਮੇਰਾ ਇਰਾਦਾ ਵਾ ਵੀ ਪਹਿਲਾਂ ਲਵਲੀ ਨਾਲ ਗੱਲ ਕਰ ਹੀ ਲੈਣਾ ਕਿ ਕੀ ਕਹਿੰਦਾ, ਜਾਣਾ ਵੇਲੀ ਹੋ ਗਿਆ। ਲਵਲੀ ਓਏ ਆ ਮੈਂ ਧੁੱਪ ਡਿਆ ਸੀ ਸੇਕਣ,
ਡੈਡੀ ਜੀ ਇੱਥੇ ਬੈਠੇ ਜੇ? ਅੱਛਾ ਅੱਛਾ।
ਤੇ ਤੂੰ ਕਿੱਥੋਂ ਆਇਆ ਵਾ?
ਮੈਂ ਬੰਬੀ ਤੇ ਗਿਆ ਸੀ ਮਾੜਾ ਜਿਹਾ।
ਝੂਠ ਕਿਉਂ ਬੋਲਣ ਡਿਆ?
ਨਹੀਂ, ਬੰਬੀ ਤੋਂ ਆਇਆ।
ਉਹ ਬੰਬੀ ਤੋਂ ਤਾਂ ਜੋਬਨ ਆਇਆ ਵਾ ਤੇ ਉਹ ਮੈਨੂੰ ਕਹਿਣ ਡਿਆ ਵੀ ਡੈਡੀ ਉਹ ਗਿਆ ਹੀ ਨਹੀਂ ਬੰਬੀ ਤੇ, ਤੇ ਤੂੰ ਝੂਠ ਬੋਲਣ ਡਿਆ ਵੀ ਮੈਂ ਬੰਬੀ ਤੇ ਗਿਆ।
ਓਏ ਉਹ ਉਰਿਓਂ ਆ ਗਿਆ ਹੋਣਾ, ਮੈਂ ਉੱਤੋਂ ਦੀ ਆਇਆ ਵਾਂ।
ਉਤੋਂ ਦੀ ਕਿੱਥੇ ਬੱਬਰੀ ਨੂੰ ਚੱਲ ਗਿਆ ਤੂੰ? ਉਹ ਚੱਲ ਤੂੰ ਉਹ ਗੱਲ ਛੱਡ ਤੇ ਮੈਨੂੰ ਪੁੱਤ ਇਹ ਦੱਸ ਵੀ ਤੈਨੂੰ ਸਾਲ ਹੋ ਗਿਆ ਡਿਗਰੀ ਕੀਤੀ ਨੂੰ, ਤੇ ਤੂੰ ਕਿਤੇ ਪ੍ਰਾਈਵੇਟ ਨੌਕਰੀ ਵੇਖ ਲਾ।
ਹਾਂਜੀ। ਉਹ ਪ੍ਰਾਈਵੇਟ ਡੈਡੀ ਕੀ ਦੇਣ ਡੇ ਅੱਜ ਕੱਲ੍ਹ, ਛੇ ਸੱਤ ਹਜ਼ਾਰ ਦੇਣ ਡੇ, ਉਹਨਾਂ ਕੋਲ ਬਣਦਾ।
ਉਹ ਪੁੱਤ ਜੇ ਥੋੜਿਆਂ ਤੇ ਲੱਗਾਂਗੇ ਤੇ ਬਹੁਤੇ ਹੋਣਗੇ।
ਬਹੁਤੇ ਹੋਣੇ ਕਿੱਥੋਂ ਆ ਡੈਡੀ, ਜੇ ਮੰਨ ਲਓ ਗੁਰਦਾਸਪੁਰ ਵੀ ਮਿਲਦੀ ਆ ਪ੍ਰਾਈਵੇਟ ਤੇ ਦੋ ਹਜ਼ਾਰ ਦਾ ਤੇਲ ਲੱਗ ਜਾ ਕਰਨਾ ਮਹੀਨੇ ਦਾ।
ਤਾਂ ਚਲੋ ਫੇਰ ਜੇ ਤੈਨੂੰ ਦੇਣਗੇ ਸੱਤ ਅੱਠ ਦੇਣਗੇ, ਕੋਈ ਕੋਈ ਉਹਨਾਂ ਕੋਲ ਬਚੂਗਾ ਹੀ।
ਕੋਈ ਗੱਲ ਨਹੀਂ, ਬਾਹਰ ਬੂਰ ਦਾ ਵੇਖਦੇ ਆ ਕਿਤੇ, ਇੱਥੇ ਰਹਿਣ ਦੋ ਗਾਂ ਫਿਰ ਮੁੜ ਕੇ ਬੰਦਾ ਇੱਥੋਂ ਜੋਗਾ ਰਹਿ ਜਾਂਦਾ।
ਉਹ ਚੱਲ ਬਾਹਰ ਦਾ ਵੀ ਤੂੰ ਵੇਖ ਲਈ, ਚੱਲ ਜਿੰਨਾ ਚਿਰ ਬਾਹਰ ਨਹੀਂ ਜਾਂਦਾ ਉਹਨਾਂ ਚਿਰ ਇੱਥੇ ਤੇ ਵੇਖ।
ਕੋਈ ਗੱਲ ਨਹੀਂ, ਕਰ ਲੈਂਦੇ ਆ ਕਿਤੇ ਪਤਾ।
ਤੇ ਉਹ ਜੋਬਨ ਨੇ ਕਣਕ ਬੀਜਣੀ ਸੀ, ਉਹ ਕਹਿਣ ਡਿਆ ਸੀ,
ਆ ਗਿਆ ਸੀ ਅੱਗੇ ਟਰੈਕਟਰ ਲੈ ਕੇ ਉਧਰ ਨੂੰ।
ਤੇ ਤੈਨੂੰ ਉਹਨੇ ਆਵਾਜ਼ ਨਹੀਂ ਮਾਰੀ?
ਨਹੀਂ, ਮੈਂ ਪਰੇ ਨੂੰ ਚੱਲ ਗਿਆ, ਫਿਰ ਮੈਂ ਆਇਆ ਨਹੀਂ, ਮੈਂ ਤਾਂ ਆਖਿਆ ਉੱਦਾਂ ਆਇਆ ਵਾ ਖਰੇ।
ਤੇ ਜਾ ਮੇਰਾ ਪੁੱਤ ਉਹਦੇ ਨਾਲ ਜਾ ਕੇ ਤੇ ਕਣਕ ਬਚਾ।
ਉਹ ਕੋਈ ਗੱਲ ਨਹੀਂ, ਉਹਨੇ ਦੇ ਲੈਣਾ ਛੱਟਾ, ਮੇਰੇ ਤੇ ਲੱਤ 'ਚ ਬੜੀ ਪੀੜ ਹੋਣ ਡਈ ਆ।
ਉਹ ਮੇਰੀ ਗੱਲ ਸੁਣ, ਬਹਾਨੇ ਮਾਰਨੇ ਛੱਡ ਦੇ।
ਉਹ ਬਹਾਨਾ ਨਹੀਂ ਆ ਡੈਡੀ, ਮੇਰੇ ਕੱਲ ਪਰਸੋਂ ਦੀ ਹੋਣ ਡਈ ਆ।
ਮੇਰੀ ਗੱਲ ਸੁਣ ਲੈ ਇੱਕ, ਮੇਰਾ ਪੁੱਤ ਸੁਪਨਾ ਵਾ ਕਿ ਦੋਵੇਂ ਪੁੱਤ ਮੇਰੇ ਕਮਾਈ ਕਰਦੇ ਹੋਣ ਤੇ ਲੋਕ ਸਿਫਤਾਂ ਕਰਨ ਵੀ ਆਹ ਫਲਾਣੇ ਦੇ ਮੁੰਡੇ ਵੇਖ ਲਓ ਘਰ ਦਾ ਕੰਮ ਲੈ ਕੇ ਚੱਲੇ ਆ। ਤੇ ਜੇ ਤੂੰ ਫਿਰਦਾ ਰਹੇਂਗਾ ਤੇ ਤੈਨੂੰ ਕਹੂਗਾ ਕੋਈ। ਹੁਣ ਜੋਬਨ ਘਰ ਦਾ ਕੰਮ ਕਰਦਾ ਵਾ, ਨਾਲ ਮਕੈਨਿਕੀ ਕਰਦਾ ਵਾ।
ਉਹ ਡੈਡੀ ਮੈਂ ਕਿੱਥੇ ਫਿਰਨ ਡਿਆ ਮੈਨੂੰ ਦੱਸੋ, ਸਵੇਰ ਦਾ ਤੇ ਮੈਂ ਬੰਬੀ ਤੇ ਗਿਆ ਵਾਂ।
ਬੰਬੀ ਤੇ ਕਿੱਥੇ ਗਿਆ ਤੂੰ? ਤੇ ਅੱਡਿਆਂ 'ਚੋਂ ਤੇਰਾ ਟਾਈਮ ਲੱਗਦਾ, ਝੂਠ ਬੋਲਦਾ ਰਹਿਣਾ ਮੇਰੇ ਨਾਲ ਆਣ ਕੇ ਵੀ ਮੈਂ ਬੰਬੀ ਤੇ ਗਿਆ।
ਜੇ ਮੈਂ ਚੱਲ ਵੀ ਗਿਆ ਨਾ ਬੰਬੀ ਤੇ ਤੁਹਾਨੂੰ ਤਾਂ ਵੀ ਯਕੀਨ ਨਹੀਂ ਆਉਣਾ।
ਯਕੀਨ ਕਿਉਂ ਨਹੀਂ ਆਉਣਾ? ਮੈਨੂੰ ਆਣ ਕੇ ਜੋਬਨ ਨੇ ਦੱਸਣਾ ਨਹੀਂ ਆ।
ਉਹ ਉਰਿਓਂ ਆ ਗਿਆ, ਮੈਂ ਕਹਿਣ ਡਿਆ ਮੈਂ ਟਰੈਕਟਰ ਵੇਖਿਆ ਤੇ ਫਿਰ ਮੈਂ ਬੰਬੀ ਤੇ ਸੀ, ਹੋਰ ਮੈਂ ਕਿੱਥੇ।
ਤੇ ਮੇਰਾ ਪੁੱਤ ਬਹਾਨੇ ਮਾਰਨੇ ਕਰਦੇ ਬੰਦ, ਤੇ ਹੁਣ ਏਦਾਂ ਕਰ ਵੀ ਕਮਾਈ ਵੱਲ ਧਿਆਨ ਦੇ
ਕੋਈ ਗੱਲ ਨਹੀਂ, ਕਰ ਲਾਂਗੇ ਕਮਾਈ, ਸਾਰੀ ਉਮਰ ਪਈ ਹੈ ਕਮਾਈ ਕਰਨ ਨੂੰ।
ਤੇ ਜਾ ਹੁਣ ਨਾ ਫੇਰਾ ਮਾਰ ਕੇ ਆ ਬਾਹਰ। ਹੈਂ,
ਕੋਈ ਨਹੀਂ, ਮੈਂ ਮਾਰ ਆਉਣਾ ਵਾ, ਆਪੇ ਬੀਜ ਦਿੰਦਾ ਵਾ ਤੇ ਉਹ ਮੈਂ ਚਾਹ ਚੂਹ ਪੀ ਲਾਂ, ਜੇ ਪੀਤੀ ਨਹੀਂ ਮੈਂ।
ਇਹ ਮੁੰਡੇ ਦਾ ਕੀ ਬਣੂਗਾ? ਮੈਨੂੰ ਤੇ ਇਹਦੀ ਸੋਚ ਲੱਗੀ ਰਹਿੰਦੀ ਆ। ਚੱਲ ਹੁਣ ਵੱਡਾ ਮੁੰਡਾ ਮਿਹਨਤ ਕਰਦਾ ਵਾ ਤੇ ਸਾਰੇ ਕਹਿੰਦੇ ਆ ਵੀ ਜੋਬਨ ਮਿਹਨਤ ਕਰਦਾ, ਇਹਦਾ ਤੇ ਸਾਰਾ ਦਿਨ ਫਿਰਨ ਤੋਂ ਟਾਈਮ ਨਹੀਂ ਲੱਗਦਾ।
ਰੁਪਿੰਦਰ, ਕਿੱਦਾਂ ਦਾ ਰਿਹਾ ਫਿਰ ਤੇਰਾ ਵਾਂਡਾ?
ਹਾਂਜੀ ਮੰਮੀ। ਵਾਂਡਾ ਮੇਰੇ ਬੜਾ ਵਧੀਆ ਰਿਹਾ।
ਅੱਛਾ ਅੱਛਾ, ਠੀਕ ਠਾਕ ਹੈ ਭੈਣ ਤੇਰੀ ਫਿਰ?
ਹੂੰ। ਹਾਂਜੀ ਦੀਦੀ ਹੁਣ ਠੀਕ ਠਾਕ ਹੀ ਵਧੀਆ।
ਅੱਛਾ।
ਏਦਾਂ ਵਿਚਾਰੇ ਸਾਰਾ ਦਿਨ ਲੱਗੇ ਰਹਿੰਦੇ, ਕੰਮ ਹੀ ਬੜਾ ਪੈਂਦਾ ਉਹਨਾਂ ਨੂੰ ਵੀ ਤੇ।
ਹਾਂ ਹਾਂ।
ਸਾਰਾ ਦਿਨ ਏਦਾਂ ਹੀ ਲੰਘ ਜਾਂਦਾ ਵਿਚਾਰੀ ਦਾ ਘਰੇ ਹੀ।
ਤੇ ਕਰਵਾਇਆ ਫਿਰ ਕੰਮ ਕੁਮ ਨਾਲ ਉਹਦੇ?
ਹਾਂਜੀ, ਕੰਮ ਤੇ ਕਰਵਾਇਆ ਸੀ ਸਾਰਾ।
ਅੱਛਾ ਅੱਛਾ, ਠੀਕ
ਸਫਾਈਆਂ ਸਫੂਈਆਂ ਇੱਕ ਵਾਰ ਕਰਵਾ ਆਈ ਸੀ।
ਠੀਕ ਹੈ।
ਕੱਪੜੇ ਕੁਪੜੇ ਖੰਦੇ ਕੱਢਣ ਕੁੱਢਣ ਵਾਲੇ ਆ ਤੇ ਉਹ ਕਢਾ ਕੇ ਆਈ ਸੀ।
ਚਲੋ ਵਧੀਆ ਕੀਤਾ।
ਹਾਂਜੀ।
ਤੇ ਪੁੱਤ, ਮੈਂ ਨਾ ਗੱਲ ਕਰਨੀ ਸੀ ਤੇਰੇ ਨਾਲ ਇੱਕ।
ਹਾਂਜੀ।
ਡੈਡੀ ਤੇਰੇ ਕਹਿਣ ਡੇ ਸੀ ਵੀ ਰੁਪਿੰਦਰ ਵਾਸਤੇ ਮੁੰਡਾ ਵੇਖ ਲਈਏ, ਕੋਈ ਵਿਆਹ ਕਰ ਦਈਏ ਹੈਂ।
ਮੰਮੀ ਵਿਆਹ?
ਤੇ ਪੁੱਤ, ਹੁਣ ਤੂੰ ਪੜ੍ਹ ਲਿਖ ਲਿਆ ਜਿੰਨਾ ਪੜ੍ਹਨਾ ਆ, ਤੇ ਮੁੜ ਕੇ ਤੇਰੇ ਭਰਾ ਦਾ ਵੀ ਕਰਨ ਵਾਲੇ ਬਣਾਂਗੇ। ਤੇ ਮੇਰਾ ਇਰਾਦਾ ਵੀ ਕੋਈ ਜੇ ਚੰਗਾ ਪਰਿਵਾਰ ਮਿਲੇ ਨਾ, ਮੈਂ ਗੱਲ ਕੀਤੀ ਇੱਕ ਦੋ ਜਣਿਆਂ ਨਾਲ, ਤੇ ਜੇ ਕਿਸੇ ਨੂੰ ਚੰਗੀ ਦੱਸ ਪਈ ਤੇ ਫਿਰ ਅਸੀਂ ਕਰ ਦੇਣਾ ਆ।
ਹਾਂਜੀ।
ਹੈਂ, ਚੱਲ ਤੂੰ ਵੀ ਸੋਚ ਲਈ, ਠੀਕ ਹੈ।
ਠੀਕ ਜੀ। ਮੰਮੀ ਵਿਆਹ ਵੱਲੋਂ ਤੇ ਕਹਿੰਦੇ ਆ ਤੇ ਨਾਲੇ ਚਲੋ ਕਰਨਾ ਵੀ ਆ, ਨਾਲ ਜੇ ਮੇਰੀ ਮਰਜ਼ੀ ਵੱਲੋਂ ਪੁੱਛ ਲੈਣ ਤੇ ਫਿਰ ਸਭ ਤੋਂ ਵਧੀਆ ਹੋ ਸਕਦਾ ਆ, ਤੇ ਮੈਂ ਇਹਨਾਂ ਨੂੰ ਦੱਸ ਤਾਂ ਸਕਦੀ ਆ ਨਾ। ਪਤਾ ਨਹੀਂ ਹੁਣ ਵੇਖੋ ਕੀ ਕਰਦੇ ਆ।
ਰੁਪਿੰਦਰ, ਕੰਮ ਕੋਈ ਕੀਤਾ ਨਹੀਂ ਗਾ, ਉੱਠ ਕੇ ਹੈਂ ਉੱਥੇ ਬੈਠੀ ਕੀ ਸੋਚਣ ਡਈ ਆ?
ਹਾਂਜੀ ਮੈਂ ਕੁਛ ਨਹੀਂ, ਮੈਂ ਸੋਚਣਾ ਕੀ ਸੀ, ਬਸ ਉਦਾਂ ਹੀ ਬਹਿ ਗਈ ਇੱਥੇ ਹੀ।
ਅੱਛਾ ਅੱਛਾ।
ਤੁਸੀਂ ਜਿਹੜੀ ਗੱਲ ਜੀ ਕਹੀ ਐ, ਮੈਂ ਟੈਨਸ਼ਨ ਜੀ ਪੈ ਗਈ।
ਟੈਨਸ਼ਨ ਕਾਹਦੀ ਆ ਪੁੱਤ? ਜੇ ਤੇਰੇ ਮਨ ਵਿੱਚ ਕੋਈ ਗੱਲ ਹੈਗੀ ਹੈ ਨਾ, ਤੇ ਤੂੰ ਮੈਨੂੰ ਦੱਸ, ਮੈਂ ਤੇਰੀ ਮਾਂ ਆ।
ਨਹੀਂ ਨਹੀਂ, ਮੈਂ ਗਲਤ ਨਹੀਂ ਕੋਈ ਵੀ ਹੈਗੀ, ਉਦਾਂ ਹੀ ਬਸ ਜਦੋਂ ਹੀ ਵਿਆਹ ਦਾ ਨਾਂ ਲੈ ਲਿਆ ਤੇ ਮੈਨੂੰ ਹੋਣ ਡਿਆ ਸੀ ਕਿ ਐਵੇਂ ਏਡੀ ਛੇਤੀ ਕਰ ਦੇਣ ਲੱਗੇ ਆ।
ਤੇ ਪੁੱਤ, ਗੱਲ ਸੁਣ ਮੇਰੀ, ਧੀਆਂ ਦੇ ਘਰ ਰਾਜੇ ਰਾਣੀਆਂ ਨਹੀਂ ਰੱਖੀਆਂ, ਅਸੀਂ ਵੀ ਵਿਆਹੁਣੀ ਆ, ਠੀਕ ਹੈ?
ਹਾਂਜੀ।
ਤੂੰ ਮੈਨੂੰ ਦੱਸ ਵੀ ਤੈਨੂੰ ਕਿੱਦਾਂ ਦਾ ਮੁੰਡਾ ਪਸੰਦ ਆ?
ਮੁੰਡਾ ਬਸ ਅਮੀ ਇਹੀ ਵੀ ਨਾ ਕੁਛ ਖਾਂਦਾ ਪੀਂਦਾ ਨਾ ਹੋਵੇ, ਹੋਰ ਤੇ ਚਲੋ ਕੋਈ ਗੱਲ ਨਹੀਂ ਆ, ਨੌਕਰੀ ਨਾ ਵੀ ਹੋਵੇ ਤੇ ਤਾਂ ਵੀ ਚੱਲ ਜਾਂਦਾ ਆ। ਤੇ ਜਿੰਨਾ ਵੱਡੇ ਨੇ ਨਸ਼ੇ ਲਾਏ ਹੋਣ ਤੇ ਉਹ ਨੌਕਰੀਆਂ ਵਾਲੇ ਵੀ ਤਬਾਹ ਹੋ ਜਾਂਦੇ ਮੁੜ ਕੇ।
ਪੁੱਤ, ਇਹ ਗੱਲ ਤੇਰੀ ਸਹੀ ਆ, ਪਰ ਮੇਰੀ ਸੁਣ ਗੱਲ, ਜੇ ਕੋਈ ਕਮਾਉਂਦਾ ਕਰਦਾ ਨਾ ਹੋਊਗਾ ਨਾ, ਤੇ ਉੱਥੇ ਵੀ ਗੁਜ਼ਾਰਾ ਕਰਨਾ ਬੜਾ ਔਖਾ ਹੋ ਜਾਂਦਾ ਆ। ਮੈਂ ਤਾਂ ਇਹ ਚਾਹੁੰਦੀ ਆ ਕਿ ਤੇਰੇ ਡੈਡੀ ਵਾਂਗੂ ਸਰਕਾਰੀ ਨੌਕਰੀ ਤੇ ਲੱਗਾ ਹੋਵੇ ਨਾ, ਤੇ ਫਿਰ ਵਧੀਆ ਹੀ ਹੋ, ਹਨਾ।
ਉਹ ਚਲੋ ਮੰਮੀ ਜੀ, ਘਰ ਪਰਿਵਾਰ ਵਧੀਆ ਹੋਏ ਤੇ ਫਿਰ ਕਾਹਦੀ ਗੱਲ ਆ।
ਪੈਸੇ ਚਾਰ ਆਉਂਦੇ, ਕਿਤੇ ਨੌਕਰੀ ਤੇ ਲੱਗਾ ਹੋਵੇ ਨਾ, ਤੇ ਉਹ ਫਿਰ ਸੌਖੀ ਨਹੀਂ ਧੀ ਭੈਣ, ਠੀਕ ਹੈ?
ਹਾਂਜੀ।
ਤੇ ਚੱਲ ਕੋਈ ਨਹੀਂ, ਸੋਚ ਵਿਚਾਰ ਲਵਾਂਗੇ, ਫਿਰ ਇਦਾਂ ਦਾ ਲੱਭ ਲਾਂਗੇ, ਠੀਕ ਹੈ?
ਨਹੀਂ ਨਹੀਂ, ਕੋਈ ਨਹੀਂ।
ਹੈਂ।
ਆਹ ਵਾਲੀ ਗੱਲ ਕਹਿ ਕੇ ਨਾ ਮੰਮੀ ਜੀ ਨੇ ਮੈਨੂੰ ਟੈਨਸ਼ਨ ਹੀ ਪਾਤੀ ਆ। ਚੱਲ ਇਹ ਆ ਵੀ ਘਰ ਪਰਿਵਾਰ ਤੇ ਵਧੀਆ ਵਾ ਵੈਸੇ ਉਹਨਾਂ ਦਾ, ਤੇ ਜਿਹੜੇ ਹਿਸਾਬ ਨਾਲ ਉਹਨਾਂ ਦੇ ਕੰਮ ਵਾ ਨਾ, ਮੰਮੀ ਸਰਕਾਰੀ ਨੌਕਰੀ ਕਹਿੰਦੇ ਆ, ਉਹ ਤਾਂ ਪ੍ਰਾਈਵੇਟ ਤੇ ਵੀ ਨਹੀਂ ਲੱਗ ਸਕਦੇ ਜਿੱਦਾਂ ਦੇ ਉਹਨਾਂ ਦੇ ਕੰਮ ਵਾ। ਹੁਣ ਕੀ ਕਰਾਂ, ਪਰ ਉਹਦਾ ਮੈਂ ਆਪਣੀ ਮਰਜ਼ੀ ਦੱਸ ਹੀ ਦੇਣੀ ਆ ਮੰਮੀ ਜੀ ਨੂੰ, ਆਪੇ ਜੇ ਕਰਨਾ ਹੋਊ ਤੇ ਕਰ ਦੇਣਗੇ, ਨਾ ਕਰਨਾ ਹੋਊ ਤੇ ਮਰਜ਼ੀ ਇਹਨਾਂ ਦੀ।
ਹਾਂਜੀ।
ਬੈਠੇ ਜੇ ਤੁਸੀਂ?
ਹਾਂ ਹਾਂ
ਮੈਂ ਮੈਨੂੰ ਉਧਰ ਕਹਿਣ ਡੇ ਸੀ ਰੁਪਿੰਦਰ ਦੇ ਵਿਆਹ ਵੱਲੋਂ ਵੀ ਕਰ ਦਈਏ ਹੁਣ, ਤੇ ਕੀਤੀ ਕਿਸੇ ਨਾਲ ਗੱਲਬਾਤ ਕੋਈ?
ਹਾਂ। ਮੈਂ ਤਾਂ ਕਿਸੇ ਨਾਲ ਗੱਲ ਨਹੀਂ ਕੀਤੀ, ਤੁਸੀਂ ਸਗੋਂ ਕਹਿੰਦੇ ਸੀ ਨਾ ਆਪਣੀ ਭੈਣ ਨਾਲ ਗੱਲ ਕੀਤੀ ਆ, ਉਹ ਕੀ ਕਹਿੰਦੀ?
ਆਹੋ, ਮੈਂ ਕੀਤਾ ਸੀ ਫੋਨ ਉਹਨੂੰ ਵੀ, ਤੇ ਉਹ ਕਹਿੰਦੀ ਸੀ ਮੈਂ ਦੱਸੂਗੀ, ਦੱਸਦੀ ਸੀ ਇੱਕ ਰਿਸ਼ਤੇ ਵੱਲੋਂ, ਤੇ ਮੈਂ ਚੰਗੀ ਤਰ੍ਹਾਂ ਪੁੱਛ ਪੜਤਾਲ ਕਰ ਲਾ ਤੇ ਫਿਰ ਦੱਸੀ ਸਾਨੂੰ।
ਹੂੰ। ਅੱਛਾ। ਠੀਕ ਆ।
ਹਾਂ, ਤੇ ਹੋਰ ਕੋਈ ਹੈਗਾ ਤੁਹਾਡੇ ਤੱਕ ਜਾਂ ਕਿੱਦਾਂ ਕੀਤੀ ਗੱਲ ਤੁਸੀਂ ਕਿਸੇ ਨਾਲ?
ਨਹੀਂ, ਮੈਂ ਨਹੀਂ ਕਿਸੇ ਨਾਲ ਗੱਲ ਕੀਤੀ। ਮੈਂ ਕਿਹਾ ਚੱਲ ਬੀਬੀਆਂ ਦਾ ਇਹ ਕੰਮ ਆ, ਚਲੋ ਆਪਸ ਵਿੱਚ ਕਿਤੇ ਪੁੱਛ ਪਾਛ ਲਓ ਕਿਸੇ ਨੂੰ, ਕਿਸੇ ਰਿਸ਼ਤੇਦਾਰ ਨਾਲ ਗੱਲ ਕਰ ਲਓ।
ਠੀਕ ਹੈ। ਆਹ ਤੇ ਮੈਂ ਵੀ ਗੱਲ ਕਰਨ ਡਈ ਹਾਂ ਰੁਪਿੰਦਰ ਨਾਲ ਉੱਦਾਂ, ਮੈਂ ਵੀ ਫਿਰ ਵੀ ਪੁੱਛ ਲੈਣਾ ਚਾਹੀਦਾ ਧੀ ਪੁੱਤ ਨੂੰ ਵੀ ਕਿੱਦਾਂ ਦਾ ਮੁੰਡਾ ਤੈਨੂੰ ਪਸੰਦ ਆ, ਹਨਾ, ਬੱਚਿਆਂ ਦੀ ਸਲਾਹ ਨਾਲ ਚੱਲਣਾ ਚਾਹੀਦਾ।
ਹੂੰ। ਹਾਂ ਹਾਂ, ਕੀ ਕਹਿੰਦੇ? ਠੀਕ ਆ।
ਤੇ ਉਹ ਮੈਨੂੰ ਡਈ ਸੀ ਕਹਿਣ ਵੀ, ਕਹਿੰਦੀ ਕੋਈ ਗੱਲ ਨਹੀਂ ਮੰਮਾ, ਵੀ ਇਹ ਭਾਵੇਂ ਕੰਮ ਕਾਰ ਜਿਹੜਾ ਉਹਨਾਂ ਦਾ ਚੰਗਾ ਹੋਵੇ, ਜੀ ਚੰਗੇ ਹੋਣੇ ਚਾਹੀਦੇ ਆ, ਤੇ ਜ਼ਰੂਰੀ ਨਹੀਂ ਹੈਗਾ ਵੀ ਨੌਕਰੀ ਵਾਲਾ ਹੀ ਹੋਵੇ।
ਹੂੰ। ਨਹੀਂ ਚਲੋ ਜੇ ਵੇਖਿਆ ਜੇ ਪਰਿਵਾਰ ਚੰਗਾ ਮਿਲ ਜੇ ਤੇ ਨੌਕਰੀ ਤਾਂ ਕੋਈ ਜ਼ਰੂਰੀ ਨਹੀਂ, ਇੱਥੇ ਵੀ ਲੋਕੀ ਬਥੇਰਾ ਆਪਣਾ ਕੰਮ ਕਾਰ ਹੈਗੇ ਲੋਕਾਂ ਦੇ।
ਹੂੰ ਹੂੰ। ਆਹੋ ਚਲੋ, ਪਰ ਮੇਰੇ ਮਨ 'ਚ ਖਿਆਲ ਆ ਗਿਆ ਇੱਦਾਂ ਵੀ ਸਰਕਾਰੀ ਨੌਕਰੀ ਹੋਵੇ ਤਾਂ ਵਧੀਆ ਆ, ਪਰ ਉਹ ਕਹਿੰਦੀ ਵੀ ਕੋਈ ਗੱਲ ਨਹੀਂ ਤੁਸੀਂ ਵੀ ਕੋਈ ਗੱਲ ਨਹੀਂ, ਜੇ ਪ੍ਰਾਈਵੇਟ ਵੀ ਕੰਮ ਹੋਵੇ ਠੀਕ ਹੈ, ਜਾਂ ਪੈਲੀ ਬੰਨਾ ਵੀ ਹੋਵੇ ਤਾਂ ਵੀ ਕੋਈ ਗੱਲ ਨਹੀਂ, ਜੀ ਚੰਗੇ ਹੋਣੇ ਚਾਹੀਦੇ, ਪਰਿਵਾਰ ਚੰਗਾ ਮਿਲ ਵਰਤਣ ਵਾਲਾ ਹੋਣਾ ਚਾਹੀਦਾ।
ਹੂੰ। ਵਧੀਆ ਵਾ ਸਗੋਂ। ਚਲੋ ਮਿਲ ਜੇ ਨਾ ਪਰਿਵਾਰ ਚੰਗਾ, ਕੋਈ ਗੱਲ ਨਹੀਂ, ਕਰਨ 'ਚ ਕੀ ਹਰਜ ਹੈ।
ਹਾਂ, ਤੇ ਬਾਕੀ ਵੱਡੀ ਗੱਲ ਜਿਹੜੀ ਹੈਗੀ ਆ ਵੀ ਜਿੰਨਾ ਮਰਜ਼ੀ ਕਿਸੇ ਦਾ ਕੋਈ ਕਾਰੋਬਾਰ ਹੋਵੇ, ਜੇ ਕੋਈ ਮੁੰਡਾ ਨਸ਼ੇ ਪੱਤੇ ਤੇ ਲੱਗਾ ਹੋਵੇ ਨਾ, ਉਹ ਬਣਿਆ ਬਣਾਇਆ ਉਜਾੜ ਦਿੰਦੇ ਆ।
ਹੂੰ। ਉਹ ਬੜਾ ਔਖਾ ਅੱਜ ਕੱਲ੍ਹ, ਤੈਨੂੰ ਪਤਾ ਹੀ ਆ, ਇਹ ਤੇ ਬਹੁਤ ਜ਼ਿਆਦਾ ਖਰਾਬ ਆ ਕੰਮ।
ਹੂੰ ਹੂੰ।
ਠੀਕ ਹੈ ਨਾ, ਬਸ ਇਹੋ ਜਿਹੜੀ ਆ ਨਾ, ਇਹ ਗੱਲ ਨਾ ਹੋਵੇ ਕਿਤੇ, ਉਹਦਾ ਬਸ ਪਤਾ ਕਰ ਲਿਓ ਤੇ ਮੈਂ ਵੀ ਕੋਸ਼ਿਸ਼ ਕਰੂੰਗਾ।
ਆਹੋ ਬਸ।
ਚਲੋ ਇਹ ਆ ਵੀ ਵੇਖ ਲੈਂਦੇ ਕਿਸੇ ਨਾਲ ਗੱਲ ਕਰਕੇ।
ਹੂੰ ਹੂੰ। ਗੱਲ ਕਰਕੇ ਚਲੋ ਮੁੜ ਕੇ ਪੁੱਛ ਪੜਤਾਲ ਕਰਕੇ ਫੇਰ ਹੀ ਕਰਨਾ ਰਿਸ਼ਤਾ, ਹਨਾ।
ਬਿਲਕੁਲ ਬਿਲਕੁਲ।
ਤੇ ਬਸ ਇਹਨਾਂ ਗੱਲਾਂ ਤੋਂ ਡਰ ਆਉਂਦਾ ਅੱਜ ਕੱਲ੍ਹ ਸਮੇਂ ਤੋਂ।
ਚਲੋ ਫਿਰ ਵੀ ਇੱਕ ਵਾਰੀ ਨਾ ਫੋਨ ਕਰਕੇ ਪੁੱਛਿਓ ਉਹਨੂੰ।
ਠੀਕ ਹੈ।
ਠੀਕ ਆ, ਕੀ ਕਹਿੰਦੇ ਆ।
ਤੇ ਮੈਂ ਤਾਂ ਉਦੋਂ ਡਈ ਹਾਂ ਸੋਚਣ ਵੀ ਇਹਦੀ ਵੱਡੀ ਭੈਣ ਨੂੰ ਹੀ ਕਹਿੰਦੇ ਆ ਵੀ ਜੇ ਕੋਈ ਲਾਗੇ ਜਾਗੇ ਉਹਨਾਂ ਦੇ ਕੋਈ ਰਿਸ਼ਤਾ ਹੈਗਾ ਤਾਂ ਉਹੀ ਕਰਵਾ ਦੇ ਕਿ ਨਹੀਂ।
ਚੱਲ ਇੱਦਾਂ ਕਰ ਲਓ, ਜੋਤ ਨੂੰ ਕਹੋ, ਉਹਨੂੰ ਕਹਿ ਲਓ।
ਹੈਂ।
ਮੈਂ ਕਹਿੰਦਾ ਉਹ ਕੁੜੀ ਆਪਣੀ ਨਾ ਵਧੀਆ ਵਾ ਆਪਣੇ ਘਰ, ਉਹ ਜੀ ਚੰਗੇ ਆ, ਉਹ ਤਾਂ ਪ੍ਰਾਹੁਣਾ ਕਿਤੇ ਆਵੇ ਕਿਤੇ ਥਾਂ ਨਹੀਂ ਦਿਖਾਉਂਦਾ, ਸੁਭਾਅ ਵੀ ਚੰਗਾ ਉਹਦਾ।
ਹਾਂਜੀ। ਹੂੰ ਹੂੰ। ਆਹੋ, ਮੈਂ ਵੀ ਉਹ ਹਾਂ ਉਹ ਚਾਹੁੰਦੀ ਆ ਵੀ ਇਦਾਂ ਦਾ ਵੱਡਾ ਪ੍ਰਾਹੁਣਾ ਨਾ, ਇਦਾਂ ਦਾ ਕਿਤੇ ਛੋਟਾ ਹੀ ਮਿਲ ਜੇ ਤੇ ਫੇਰ ਹੀ ਗੱਲ ਬਣਦੀ ਆ।
ਹੂੰ ਹੂੰ। ਚਲੋ ਤੁਸੀਂ ਉਹਨਾਂ ਨਾਲ ਵੀ ਗੱਲ ਕਰਕੇ ਵੇਖ ਲਓ, ਸ਼ਾਇਦ ਹੋ ਸਕਦਾ ਕੋਈ ਰਿਸ਼ਤਾ ਹੋਵੇ।
ਆਹੋ, ਜੀ ਬੜੇ ਚੰਗੇ ਉਹ, ਤੇ ਇਦਾਂ ਦਾ ਕੋਈ ਪਰਿਵਾਰ ਹੋਵੇ ਨਾ ਤਾਂ ਮੈਂ ਤਾਂ ਫਿਰ ਉਹਨੂੰ ਕਹਿ ਦੇਣਾ ਵੀ ਤੂੰ ਵੇਖ ਲੈ ਤਾਂ ਅਸੀਂ ਕਰ ਲਈ ਰਾਜੀ ਆ ਰਿਸ਼ਤਾ। ਠੀਕ ਹੈ।
ਬਿਲਕੁਲ ਬਿਲਕੁਲ ਕਰ ਲਾਂਗੇ, ਕੋਈ ਗੱਲ ਨਹੀਂ, ਕਰਨਾ ਹੀ ਆ।
ਹੂੰ ਹੂੰ।
ਠੀਕ ਹੈ ਨਾ, ਇਹ ਤੇ ਹੋਈ ਉਹਦੀ ਵੀ ਹੁਣ ਕਰਨਾ ਹੀ ਆ, ਚਲੋ ਆਪਣੇ ਸਿਰੋਂ ਨਾਲੇ ਭਾਰ ਲੱਥੂਗਾ।
ਹਾਂ, ਆਹੋ, ਨਹੀਂ ਚਲੋ ਹੁਣ ਨਾਲੇ ਉਮਰ ਹੋਈ ਹੈ, ਇਹਦਾ ਕਰਾਂਗੇ, ਮੁੜ ਕੇ ਕੱਲ ਕੱਲ੍ਹ ਨੂੰ ਮੁੰਡੇ ਦਾ ਵੀ ਕਰਨ ਵਾਲੇ ਬਣਾਂਗੇ।
ਤੁਸੀਂ ਇੱਕ ਵਾਰੀ ਕਰ ਲਿਓ ਫੋਨ ਤੇ ਗੱਲ ਉਹਨਾਂ ਨਾਲ ਤੇ ਕੀ ਕਹਿੰਦੇ ਆ।
ਹਾਂ ਹਾਂ।
ਠੀਕ ਆ, ਮੈਂ ਜਾਵਾਂ ਸ਼ਹਿਰ।
ਚਲੋ ਠੀਕ ਹੈ। ਚਲੋ। ਚਲ ਚੰਗਾ ਹੋਇਆ ਹਨਾ ਇਹਨਾਂ ਨਾਲ ਗੱਲ ਕਰ ਲਈ ਆ, ਤੇ ਹੁਣ ਮੁੜ ਕੇ ਬਾਅਦ 'ਚ ਸੋਚਣੀ ਆ ਵੀ ਰੁਪਿੰਦਰ ਨਾਲ ਗੱਲ ਕਰਕੇ ਵੀ ਕੀ ਕਹਿੰਦੀ ਉਹ ਫਿਰ।
ਯਾਰ ਦੋ ਦਿਨ ਹੋ ਗਏ ਆ, ਰੁਪਿੰਦਰ ਕਹਿਣ ਡਈ ਸੀ ਮੈਂ ਇੱਕ ਵਾਰੀ ਫੇਰ ਘਰੋਂ ਹੋ ਕੇ ਜਾਊਂਗੀ ਤੇ ਆਈ ਨਹੀਂ ਆ। ਏਦਾਂ ਕਰਨਾ, ਫੋਨ ਲਾ ਕੇ ਵੇਖਣਾ ਭਲਾ।
ਹੈਲੋ, ਹਾਂ ਰੁਪਿੰਦਰ, ਕੀ ਹਾਲ ਚਾਲ ਆ?
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਹੋਰ ਸੁਣਾ, ਠੀਕ ਠਾਕ?
ਵਧੀਆ ਵਧੀਆ, ਤੁਸੀਂ ਦੱਸੋ?
ਤੇ ਉਹ ਮਾਰ ਜਾਣਾ ਸੀ ਫੇਰਾ, ਮੁੜ ਕੇ ਤੂੰ ਫੇਰ ਚੱਲ ਜਾਣਾ ਪਿੰਡ ਨੂੰ।
ਫੇਰਾ? ਮੈਂ ਤਾਂ ਆਪਣੇ ਪਿੰਡ ਚਲ ਗਈ ਆ।
ਪਿੰਡ ਚਲ ਗਈ ਆ? ਤੇ ਤੂੰ ਤੇ ਮੈਨੂੰ ਦੱਸਿਆ ਹੀ ਨਹੀਂ।
ਤੇ ਹੋਰ ਦੋ ਤਿੰਨ ਦਿਨ ਦੇ ਦੋ ਤਿੰਨ ਦਿਨ ਦੇ ਰਹਿ ਪਈ, ਹੋਰ ਕਿੰਨੇ ਕੁ ਦਿਨ ਰਹਿਣਾ ਸੀ?
ਤੂੰ ਤੇ ਉਦੋਂ ਮੈਨੂੰ ਕਹਿ ਕੇ ਗਈ ਸੀ ਵੀ ਮੈਂ ਇੱਕ ਵਾਰੀ ਹੋ ਕੇ ਜਾਊਂਗੀ ਤੁਹਾਡੇ ਘਰੋਂ।
ਚਲੋ ਇੱਕ ਵਾਰ ਹੋਈ ਗਈ ਆ।
ਉਹ ਜਾ ਯਾਰ, ਤੂੰ ਤੇ ਮੈਨੂੰ ਦੱਸਿਆ ਹੀ ਨਹੀਂ। ਤੇ
ਤੇ ਦੱਸ ਹੁਣ ਮੈਂ ਜਾਣਾ ਨਹੀਂ ਸੀ?
ਤੇ ਹੁਣ ਏਦਾਂ ਹੀ ਆ ਵੀ ਮੈਂ ਹੁਣ ਆਉਣ ਲੱਗਾ ਤੁਹਾਡੇ ਪਿੰਡ।
ਕਿੱਥੇ?
ਤੁਹਾਡੇ ਪਿੰਡ ਆਉਣ ਲੱਗਾ, ਮੈਨੂੰ ਨਹੀਂ ਪਤਾ, ਬਾਹਰ ਆ ਜੀ।
ਬਾਹਰ ਬੂਰ ਮੈਂ ਨਹੀਂ ਜੀ ਆਉਣਾ।
ਉਹ ਯਾਰ ਕਿਤੇ ਨਹੀਂ ਕੁਛ ਹੋ ਚੱਲਿਆ, ਮੈਂ ਇੰਨੀ ਦੂਰੋਂ ਆ ਸਕਦਾ ਤੇ ਤੂੰ ਇੱਥੋਂ ਘਰੋਂ ਨਹੀਂ ਬਾਹਰ ਆ ਸਕਦੀ?
ਮੈਂ ਨਹੀਂ ਨਿਕਲ ਸਕਦੀ, ਮੈਂ ਲੱਗੀ ਆ ਕੰਮ ਕੁਮ ਕਰਨ ਤੇ ਮਰਜ਼ੀ ਵੇਖੋ ਆਪਣੀ, ਮੈਂ ਨਹੀਂ ਜੀ ਆਉਣਾ।
ਯਾਰ ਮਰਜ਼ੀ ਮੁਰਜੀ ਕੁਛ ਨਹੀਂ ਹੁੰਦਾ, ਉੱਥੇ ਕਿਹੜਾ ਕੋਈ ਮੈਨੂੰ ਪਛਾਣਦਾ ਵਾ।
ਦੱਸ ਪਛਾਣਦੇ ਨੇ ਤੇ ਗਲੀ ਥਾਣੀ ਪਤਾ ਕਿੰਨੇ ਜਾਣੇ ਲੰਘਦੇ ਨੇ, ਸੜਕ ਸਾਡੀ ਪੂਰੀ ਵਗਦੀ ਆ।
ਉਹ ਚੱਲ ਕੋਈ ਗੱਲ ਨਹੀਂ, ਮੈਂ ਆਉਣ ਲੱਗਾ ਜੀ, ਮੈਨੂੰ ਨਹੀਂ ਇਹ ਗੱਲ ਦਾ ਪਤਾ, ਮੈਂ ਫੋਨ ਕਰ ਦੇਣਾ ਹੀ ਆਣ ਕੇ।
ਮਰਜ਼ੀ ਕਰੋ ਭਰਾ।
ਆਹੋ ਚੱਲ ਠੀਕ ਆ, ਫੋਨ ਚੁੱਕ ਲਈ।
ਚਲੋ ਠੀਕ ਆ।
ਦੱਸ ਵੀ ਦੱਸਿਆ ਨਹੀਂ, ਉਹ ਲੈਣ ਨਹੀਂ ਦੇਣ ਤੇ ਪਿੰਡ ਚਲ ਗਈ ਆ। ਐਦਾਂ ਕਰਨਾ ਵਾ, ਮੋਟਰਸਾਈਕਲ ਤੇ ਕਿੱਥੇ ਧੱਕੇ ਖਾਂਦਾ ਜਾਊਂਗਾ, ਗੱਡੀ ਮੰਗਣਾ ਵਾ ਘਰੋਂ ਤੇ ਗੱਡੀ ਤੇ ਚੱਲ ਜੂੰਗਾ ਤੇ ਨਾਲੇ ਨਾ ਕੋਈ ਵੇਖੂਗਾ, ਕਿਉਂਕਿ ਉਹ 'ਚ ਜਾਲੀਆਂ ਜੂਲੀਆਂ ਵੀ ਲੱਗੀਆਂ ਵਾਂ।